ਦੇ ਗਰੀਬਾਂ ਨੂੰ ਵੇਖਣੀ ਉਹੀ ਆ।
ਅੱਜ ਇਹਨਾਂ ਨੇ ਮਾਰਤਾ, ਕੱਲ ਨੂੰ ਕੋਈ ਹੋਰ ਉੱਠੂਗਾ, ਉਹ ਮਾਰ ਦੂਗਾ ਸਾਡੇ ਧੀਆਂ ਪੁੱਤ, ਕੱਲ ਕੋਈ ਹੋਰ ਮਾਰ ਦੂ, ਫਿਰ ਰੰਡੀ ਹੁਣ ਤਾਂ ਉਹੀ ਰਹਿ ਗਿਆ ਸਾਡਾ। ਅਸੀਂ ਬਾਈ ਇਹ ਗੱਲ ਨਹੀਂ, ਹੁਣ ਨੱਥ ਪਾ ਕੇ ਛੱਡਾਂਗੇ, ਭਾਵੇਂ ਸਾਨੂੰ ਇੱਥੇ ਰਾਤ ਕੱਢਣੀ ਪਈ।
ਯਾਰ ਬੜਾ ਹੋ ਜਾਣ ਪਰਚੇ, ਅਸੀਂ ਨਹੀਂ ਹਟਣਾ।
ਯਾਰ ਹੋ ਜਾ, ਭਾਵੇਂ ਲਾਠੀ ਚਾਰਜ।
ਹੋ ਜੇ, ਹੋ ਜੇ, ਹੋ ਜੇ, ਹੋ ਜੇ, ਅਸੀਂ ਨਹੀਂ ਹਟਣਾ।
ਇੱਕੋ ਜਿਹਾ ਮਾਨ ਸਾਰਿਆਂ ਨੂੰ, ਸਾਰੇ ਪਿੰਡਾਂ ਦਾ।
ਏਕਾ ਰੱਖਣਾ ਸਾਰਿਆਂ ਨੇ, ਇਸ ਨੂੰ ਦੱਸਤਾ ਮੈਂ, ਬਸ ਹਿੱਲਣਾ ਨਹੀਂ ਕਿਸੇ ਨੇ।
ਸਾਰੇ ਪਿੰਡਾਂ ਦਾ ਪਿੰਡ ਲਾ ਕੇ ਧਰਨੇ ਲਾ ਲਾਂਗੇ ਇੱਥੇ।
ਇਕੱਠ ਦਾ ਕਰਨਾ ਯਾਰ, ਸਾਰੇ ਪਿੰਡਾਂ ਦੇ ਲੋਕਾਂ ਤੋਂ ਹੋਣੇ ਸੀ ਵੀ ਮਾਈ ਸਿੱਖ ਭਾਈਚਾਰਾ, ਸਾਰੇ ਪਿੰਡਾਂ ਲੋਕਾਂ ਤੋਂ ਆਓ ਫੋਨ ਤੇ ਵੀ ਮਾਈ ਸਿੱਖ ਭਾਈਚਾਰਾ ਸਾਰਾ ਆਓ।
ਸਾਰੇ
ਠੀਕ ਆ, ਇਹਨਾਂ ਨੂੰ ਬਣਾਈਏ ਬੰਦੇ ਇਹਨਾਂ ਨੂੰ।
ਨਾਕਾਬੰਦੀ ਕਰ ਦੇਣੀ।
ਸਾਰੇ ਆਓ ਇੱਥੇ।
ਕੋਟ ਹੋਇਆ, ਮੋਗਾ ਹੋਇਆ, ਸਾਰੇ।
ਭੈਣ ਚੋ ਅਸੀਂ ਭੁੱਖੇ ਤੇ ਬੈਠੇ ਆ, ਇਹ ਇਹਨਾਂ ਨੇ ਖੇਡ ਬਣਾਈ ਹੋਈ ਐ।
ਇਹੀ ਕੋਈ ਸਾਡਾ ਮਾਰਾ ਹੁੰਦਾ।
ਤੇ ਸਾਡੇ ਮੂੰਹ ਵੱਲ ਹੀ ਵੇਖੀ ਜਾਂਦੇ ਵੀ ਤੁਸੀਂ ਜਾਓ ਜਿਹੜਾ ਕੰਮ।
ਯਾਰ ਅਸੀਂ ਤਾਂ ਇਹ ਬੋਲਣਾ, ਮੇਰੇ ਤੇ ਕਰ ਪਰਚਾ, ਮੈਂ ਖੜਾ ਏ, ਮੈਂ ਖੜਾ, ਮੈਂ ਤਾਂ ਹੀ ਬੋਲਣਾ।
ਯਾਰ ਪਰਚੇ ਕਾਹਤੇ ਕਰਨਗੇ? ਯਾਰ ਪਰਚੇ ਜਿਹਨਾਂ ਦੇ ਪਰਚੇ ਕਰਨੇ, ਉਹਦੇ ਪਰਚੇ ਹੁੰਦੇ ਹੀ ਨਹੀਂਗੇ।